ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ YouTube ਦੇ ਉੱਤੇ ਜਾ ਕੇ। ਵੀਡੀਓ YouTube ਦੇ ਉੱਤੇ ਜਦੋਂ ਵੀਡੀਓ ਪੈਂਦੀ ਆ, ਉਦੋਂ ਨੂੰ ਬਾਈ ਕਹਿੰਦੇ ਨੇ ਸਾਨੂੰ ਟਰੈਕਟਰ ਚਾਹੀਦਾ ਸੀ, ਉਦੋਂ ਨੂੰ ਵਿਕ ਜਾਂਦਾਗਾ। ਤੇ ਅੱਜ ਲਈ ਆਉਣੇ ਆ। ਤੇ ਜਿਹੜੇ ਵੀਰ ਨੂੰ ਚਾਹੀਦਾ, ਕੋਕਾ ਪੀਸ ਸਵਰਾਜ ਨੇ ਦੋਨੇ 15 ਤੇ 17 ਮਾਡਲ ਹੈ ਨਾ, ਦੋਨੇ ਟਰੈਕਟਰ ਪੂਰੇ ਚੰਗੇ ਟਰੈਕਟਰ ਨੇਗੇ। ਜਿਹੜੇ ਵੀ ਵੀਰਾਂ ਨੂੰ ਚਾਹੀਦੇ ਨੇ ਸੰਪਰਕ ਕਰ ਲਿਓ ਮਿੱਤਰੋ। 17 ਤੇ 15 ਮਾਡਲ ਟਰੈਕਟਰ। ਤੇ YouTube ਦੇ ਉੱਤੇ ਜਿਹੜੇ ਬਣੇ ਹੋਏ ਨੇ ਵੀਰ ਆਪਣੇ ਨਾਲ ਜੁੜੇ ਹੋਏ ਨੇ Facebook ਤੇ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਵੀਰਾਂ ਨੇ YouTube channel ਨਹੀਂ ਸਬਸਕ੍ਰਾਈਬ ਕੀਤਾ ਹੋਇਆ ਆਪਣਾ, ਤਾਂ ਉਹ YouTube ਤੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਯਾਰ ਚੈਨਲ ਭਰਾ ਬਣ ਕੇ ਨਾ। ਜੋ ਆਪਾਂ ਨਿੱਤ ਨਵੀਆਂ ਵੀਡੀਓ ਜਿਹੜੇ ਪਾਉਂਦੇ ਆ ਬਾਈ YouTube ਤੇ, Facebook ਤੇ, Instagram ਤੇ ਪਾਉਣੇ ਹੈਗੇ। ਤੇ ਇੱਕ ਵੀਰ ਜੁੜ ਚੁੱਕਿਆ ਬਾਈ, ਕਮੈਂਟ ਕਰੀ ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਬਾਈ ਜ਼ਰੂਰ ਦੱਸ ਦਿਆ ਕਰੋ। ਤੇ ਆਪਾਂ ਤੁਹਾਡੇ ਲਈ ਟਰੈਕਟਰਾਂ ਦੇ ਨਵੇਂ ਤੋਂ ਨਵੇਂ ਕੋਕਾ ਪੀਸ ਲੈ ਕੇ ਆਉਂਦੇ ਰਹਾਂਗੇ। ਜਿਵੇਂ 8 ਮਾਡਲ ਲਿਆਂਦਾ ਜੀ ਕੋਕਾ ਪੀਸ, 18 ਮਾਡਲ ਆ ਗਿਆ ਸੀਗਾ। ਤੇ ਵੀਰ ਹੁਣ ਬਹੁਤ ਮੰਗਦੇ ਸੀ, ਕਹਿੰਦੇ ਵੀ 18 ਮਾਡਲ ਨਾਲ ਦੇ ਟਰੈਕਟਰ, 18 ਮਾਡਲ ਨਾਲ ਦੇ ਟਰੈਕਟਰ ਭਰਾਵੋ, 15 ਮਾਡਲ ਤੇ 17 ਮਾਡਲ ਟਰੈਕਟਰ ਆਪਾਂ ਅੱਜ ਲੈ ਕੇ ਆ ਰਹੇ ਹਾਂਗੇ, ਠੀਕ ਹੈ ਨਾ। ਆਹ ਲਈ ਆਉਣੇ ਆ, 15 ਮਾਡਲ ਮੂਹਰੇ ਪਾਇਆ ਹੋਇਆ ਤੇ 17 ਮਾਡਲ ਪਿੱਛੇ ਆਗਾ। ਸੰਪਰਕ ਕਰ ਲਿਓ, ਆਪਣੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦੇ ਆ। ਬਾਕੀ ਬੋਲ ਦਿੰਦੇ ਆ 9501786351, 7087905911 ਤੇ। ਤੇ ਸਾਡੇ ਬੰਦੇ ਦਾ ਫੋਨ ਆ ਗਿਆ ਯਾਰ, ਹੁਣ ਤਾਂ ਬਾਅਦ ਚ ਹੀ ਚੱਕਾਂਗੇ ਭਰਾਵੋ ਫੋਨ। ਕਾਲਾ, ਓਕੇ ਜੀ, ਕਿਹੜਾ ਕਾਲਾ ਬਾਈ? ਕਮੈਂਟ ਕਰਕੇ ਜ਼ਰੂਰ ਦੱਸੀ ਬਾਈ ਕਿੱਥੋਂ ਆ ਕਾਲੇ ਮੇਰੇ। ਤੇ ਝੂਟਾ ਇੱਕ ਪਿੱਛੇ ਪਾਇਆ ਹੋਇਆ, ਬੜਾ ਬੜਾ ਨਜਾਇਜ਼ ਹੱਦੋਂ ਵੱਧ। 17 ਮਾਡਲ ਮਿੱਤਰੋ, ਨਜਾਇਜ਼ ਨਵਾਂ ਟਰੈਕਟਰ ਆ, 600 ਘੰਟਾ ਚੱਲਿਆ ਹੋਇਆ ਬਾਈ, ਜੈਨੂਅਨ 600 ਘੰਟਾ, ਠੀਕ ਆ ਨਾ। ਆਹ 2000 ਘੰਟਾ ਚੱਲਿਆ ਲੈਤਾਗਾ, ਤੇ ਜਿਹੜਾ 17 ਮਾਡਲ ਆ 600 ਘੰਟਾ ਚੱਲਿਆ ਹੋਇਆ ਟਰੈਕਟਰ ਲੈਤਾਗਾ। ਤੇ ਕੋਕਾ ਪੀਸ ਟਰੈਕਟਰ ਲੈਤੇ ਆ ਭਰਾਵੋ, ਕੋਕਾ ਪੀਸ ਜਿਹਨੂੰ ਕੋਕੇ ਕਹਿ ਦਿੰਦੇ ਆ। ਤੁਹਾਨੂੰ ਸੋਹ ਚਮਕਦੀ ਦੀਦੀ ਹੋਈ ਰਾਤ ਦੇ ਹਨੇਰੇ ਦੇ ਵਿੱਚ ਹਨਾ। ਤੇ ਸਿਓ ਖਾ ਰਿਹਾ, ਜੇ ਤੁਸੀਂ ਸਿਓ ਖਾਣਾ ਤਾਂ ਦੱਸੋ ਨਾ ਮਿੱਤਰੋ। ਤੇ ਭੁੱਖ ਲੱਗੀ ਪਈ ਸੀ, ਬਾਟ ਵੀ ਬਹੁਤ ਕੱਢਤੀ ਤੇ ਮਿਲੇ ਵੀ ਬਹੁਤ ਦੂਰੋਂ ਆ ਭਰਾਵੋ। ਇਹ ਨਹੀਂ ਹੈਗਾ ਵੀ ਇੱਕ ਲੱਖ ਟਰੈਕਟਰ ਮਿਲ ਜਾਂਦਾ ਨਾ, ਬਹੁਤ ਦੂਰ ਦੂਰੋਂ ਮਿਲਦੇ ਨੇ, ਇਹ ਨਹੀਂ ਹੈਗਾ ਵੀ ਨੇੜੋਂ ਟਰੈਕਟਰ ਮਿਲ ਜਾਂਦਾ। ਮਾਰਦਾ ਚੱਕ ਚੱਕ ਕੇ ਝੂਟੇ ਚੋਬਰ। 17 ਮਾਡਲ ਤੇ 15 ਮਾਡਲ ਮੂਹਰੇ ਆ ਮਿੱਤਰੋ, ਕੜਕ ਦੇਣਾ ਘੰਟੀ ਵਾਂਗੂ। ਕਰੋ ਚੈੱਕ ਆਵਾਜ਼ ਝੂਟੇ ਦੀ।
ਤੇ ਮਿੱਤਰੋ, ਜਿਹਨੂੰ ਸਵਰਾਜ ਚਾਹੀਦੇ ਆ 15 17 18 ਮਾਡਲ, ਤਾਂ ਸੰਪਰਕ ਕਰ ਲਓ ਮਿੱਤਰੋ। ਬਹੁਤ ਘੱਟ ਸਮਾਂ ਖੜਦੇ ਆ ਭਰਾਵੋ ਟਰੈਕਟਰ ਹੈ ਨਾ, ਨਾਲ ਦੀ ਨਾਲ ਸੇਲ ਹੋ ਜਾਂਦੇ ਆ। ਇਹੋ ਜਿਹੇ ਟਰੈਕਟਰ ਨਜਾਇਜ਼ ਨਵੇਂ, ਜਿਹੜੇ ਕਿ ਹਜੇ Trolly ਦੀ ਲਿਫਟ ਵੀ ਨਹੀਂ ਚਕਾਈ ਹੁੰਦੀ, ਉਹ ਟਰੈਕਟਰ ਲੈ ਕੇ ਆਏ ਆ ਭੱਜ ਦੋਨੇ। ਆਹ ਵੀ ਤੇਲ ਆ ਜਿਹੜਾ ਹਜੇ ਵੀ ਪਾਣੀ ਵਰਗਾ ਪਿਆ ਟਰੈਕਟਰਾਂ ਦਾ, ਪਾਣੀ ਨਾਲ ਦਾ। ਸੰਪਰਕ ਕਰ ਲਓ ਮਿੱਤਰੋ Malwa tractor ਤੇ। ਤੇ ਤੜਕੇ ਤਲਵੰਡੀ ਨਹੀਂ ਆਉਂਦੇ ਆਪਾਂ ਜ਼ਿਆਦਾਤਰ, ਹੁਣ ਪਿੰਡ ਭੈਣੀ ਜੱਸਾ ਹੀ ਜ਼ੋਰ ਦਿੱਤਾਗਾ ਵੀ ਇੱਥੇ ਹੀ ਪਹੁੰਚਿਆ ਕਰੋ ਭਰਾਵੋ। ਭੈਣੀ ਜੱਸਾ ਹਨਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਭੈਣੀ ਜੱਸਾ, ਇੱਥੇ ਹੀ ਪਹੁੰਚਿਆ ਕਰੋ। ਚੁਰਸਤੇ ਦੇ ਵਿੱਚ ਕੋਠੀ ਆ, ਉੱਥੇ ਤੁਸੀਂ ਪਹੁੰਚ ਸਕਦੇ ਹੋਗੇ ਬਿਨਾਂ ਪੁੱਛੇ ਦੱਸੇ। ਸੰਨਾ ਭੈਣੀ ਕਾਲੇ ਕੇ ਪਿੰਡ ਪੈ ਜਾਂਦੇ ਨੇ ਲਵੇ ਲਾਉਣੇ, ਸੰਨਾ ਭੈਣੀ ਵਿਚਾਲੇ ਪੈ ਜਾਂਦਾ, ਕਾਲੇ ਕੀ ਸਾਈਡ ਤੇ ਰਹਿ ਜਾਂਦਾਗਾ। ਤੇ ਸੰਗਰੂਰ ਪਹੁੰਚ ਚੁੱਕੇ ਆਂਗੇ ਆਪਾਂ। ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇ YouTube ਤੇ, Facebook ਤੇ, Insta ਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ। ਤੇ ਮਿੱਤਰੋ, ਠੰਡ ਬਹੁਤ ਆ, ਬੱਕੀਆਂ ਸੇਕਦੀ ਆਉਂਦੀ ਹੈਗੀ, ਤੇ ਕੋਟ ਕਾਟ ਮੋਟੇ ਪਾ ਕੇ ਸਿਰ ਸੁਰ ਬੰਨ ਕੇ ਬੈਠੇ ਆ ਟਰੈਕਟਰ ਤੇ। ਐ ਮੰਨੋ ਵੀ 3 ਵਜੇ ਦੇ ਟਰੈਕਟਰ ਚੱਲੇ ਆਉਂਦੇ ਹੈਗੇ, 8:30 ਹੋ ਗਏ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿਹੜਾ ਟਾਈਮ ਹੋ ਗਿਆ ਨਾ। ਕ੍ਰਿਸਟਾ ਲੈ ਵੀ ਆ ਨਾਂਗੀ ਭਾਈ, ਕਿਹੜੀ ਆ ਇਹ? ਜਿਮਣੀ। ਇਹਦਾ ਹਾਲ ਵੀ ਜਿਮਣੀ ਚੋਲਾਂ ਵਰਗਾ ਹੋਇਆ ਪਿਆ ਹੈਗਾ। ਲੰਘ ਜਾ ਬਾਈ ਆਇਆ। ਮਿੱਤਰੋ, ਸਿਓ ਖਾਣਾ ਦਾ ਦੱਸੋ ਨਾ। ਤੇ ਟਰੈਕਟਰ ਜਿਵੇਂ ਕੋਕਾ ਪੀਸ ਨੇ ਦੋਨੇ। ਪਿਛਲੀ ਸਾਈਡ ਤੇ 17 ਮਾਡਲ ਹੈਗਾ, ਐਵੇਂ ਚੁੱਕਰੀ ਹੈਗਾ। ਜਿਵੇਂ ਆਉਂਦੇ ਨੇ ਆਪਾਂ ਉਵੇਂ ਟਰੈਕਟਰ ਦੇ ਦਿੰਦੇ ਆ। ਮਿੱਤ ਵੀਰ ਕਹਿੰਦੇ ਨੇ ਡਿੱਕ ਸਾਤਰੀ, ਭਰਾਵੋ ਜਿਵੇਂ ਲੱਗੇ ਲਗਾਏ ਆਉਂਦੇ ਹੁੰਦੇ ਆ, ਆਪਾਂ ਉਵੇਂ ਹੀ ਦੇ ਦਿੰਦੇ ਹੁੰਦੇ ਆ। ਆਹ ਪਿਛਲੇ ਤੇ ਇਕੱਲਾ ਹੀ ਹੁੱਡ ਲੱਗਿਆ ਹੋਇਆ, ਆਹ ਜਮਾ ਰੜਾਗਾ ਹਨਾ। ਜਿਵੇਂ ਆਉਂਦੇ ਨੇ ਉਵੇਂ ਆਈ ਜਾਈ ਜਾਂਦੇ ਨੇ ਗਾਹਾਂ ਦੀ ਗਾਹਾਂ। ਹਜੇ ਆਪਾਂ ਕੋਲੋਂ ਲਵਾ ਕੇ ਦੇ ਦਿੰਦੇ ਹੁੰਦੇ ਆ। ਚੱਲ ਵੀਰ ਮਿੱਤ ਵੀ ਕਹਿੰਦੇ ਨੇ ਸਾਤਰੀ, ਸਾਤਰੀ ਆ ਚੀਜ਼ ਚੰਗੀ ਮਿਲ ਜੇ ਨਾ, ਸਾਤਰੀ ਦਾ ਬੰਦਾ ਜੇ ਕੋਲੋਂ ਵੀ ਲਵਾ ਲਵੇ ਕੋਈ ਚੱਕਰ ਨਹੀਂ, ਪਰ ਐ ਵੀ ਚੀਜ਼ ਚੰਗੀ ਹੋਵੇ। ਚੀਜ਼ਾਂ ਦੋਨੇ ਅੱਜ ਕੋਕੇ ਪੀਸ ਮਿਲੇ ਨੇ।
ਤੇ ਆਪਾਂ YouTube ਦੇ ਉੱਤੇ ਲਾਈਵ ਹੋ ਗਏ। ਵੀਰ ਮੰਗਦੇ ਬਹੁਤ ਸੀਗੇ 18 ਮਾਡਲ ਜਿਹੜਾ ਲਿਆਂਦਾ ਸੀ ਆਪਾਂ ਨੇ, ਤੇ ਉਹ ਨੂੰ ਜਦੋਂ ਵੀਰ ਆਉਂਦਾ ਫੋਨ ਆਉਂਦਾਗਾ ਉਦੋਂ ਕਿਹਾ ਉਹ ਵਿਕ ਗਏ। ਹੁਣ ਵੀਰ ਕਹਿੰਦੇ ਵੀ ਸਾਨੂੰ ਕੋਈ ਇਹੋ ਜਿਹਾ ਟਰੈਕਟਰ ਦੱਸੋ ਵੀ ਜਿਹੜਾ ਤੁਹਾਡੇ ਕੋਲੇ ਹੋਵੇ, ਚੰਗਾ ਟਰੈਕਟਰ ਚਾਹੀਦਾ ਤਸੱਲੀ ਵਾਲਾ। ਤਾਂ ਤਸੱਲੀ ਵਾਲੇ ਮਿੱਤਰੋ ਦੋ ਟਰੈਕਟਰ ਆ, ਇੱਕ 15 ਤੇ ਇੱਕ 17, ਜਿਹਦੀ ਆਪਾਂ ਗਾਰੰਟੀ ਵੀ ਕਹਿ ਸਕਦੇ ਹਾਂ, ਗਾਰੰਟੀ ਵਾਲੇ ਟਰੈਕਟਰ ਨੇ। ਇੱਕ ਵਿਦਆਊਟ ਗਾਰੰਟੀ ਵਾਲਾ ਵੀ ਖੜਾ ਆਪਣੇ ਕੋਲੇ, ਉਹਦੀ ਕੋਈ ਗਾਰੰਟੀ ਨਹੀਂ ਦਿੰਦੇ ਆਪਾਂ, ਜੇ ਉਹ ਲੈ ਕੇ ਜਾਣਾ ਹੋਵੇ ਉਹ ਵੀ ਲੈ ਜਾ ਸਕਦੇ ਹੋ। ਤੇ ਜਿਹੜੇ ਵੀਰਾਂ ਨੇ ਪਿੰਡ ਪਹੁੰਚਣਾ ਹੁੰਦਾ, ਪਿੰਡ ਭੈਣੀ ਜੱਸਾ ਨੇੜੇ ਦੀਪਕ ਢਾਬਾ ਰਹਿ ਜਾਂਦਾ ਮਿੱਤਰੋ, ਦੀਪਕ ਢਾਬੇ ਤੋਂ 6 ਕਿਲੋਮੀਟਰ ਦੇ ਦੂਰੇ ਤੇ ਆਪਣਾ ਪਿੰਡ ਹੈਗਾ ਹਨਾ, ਤੁਸੀਂ ਉੱਥੇ ਪਹੁੰਚ ਸਕਦੇ ਹੋਗੇ। ਤੇ ਪਿੰਡ ਵੀਰ ਦਾ ਬਹੁਤ ਬਾਈ ਜਿਹੜੇ ਜਿਹੜੇ ਜਾਣਦੇ ਨੇ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਇੰਨਾ ਹੀ ਹੌਸਲਾ ਹੋ ਜਾਂਦਾ ਨਾ ਵੀ ਬੰਦੇ ਜਾਣਦੇ ਬਹੁਤ ਦੂਰ ਦੂਰ ਤੱਕ ਨੇ। ਇੱਧਰੋਂ ਮੁਕਤਸਰ ਏਰੀਏ 'ਚ ਆਪਣੇ ਸਵਰਾਜ ਹੀ ਸਵਰਾਜ ਦਿੱਤੇ ਹੋਏ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੋਂ ਮੁਕਤਸਰ ਏਰੀਆ ਵਾਲੇ ਨਾ ਮਾਨਸਾ ਵਾਲੇ ਭਰਾ ਜਿਹੜੇ ਜੁੜੇ ਹੁੰਦੇ ਨੇ ਆਪਣੇ ਨਾਲ, ਉਹ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਯਾਰ ਹਨਾ। ਕਾਲਾ ਕੋਟਲੀ ਓਕੇ। ਲੈ ਵੀ ਟਾਪ ਦੇ ਵਿੱਚ ਹੀ ਜਮਾ ਖੜਾ ਕੇ ਹੱਕਿਆ ਗਾ, ਚੈੱਕ ਕਰ ਸਕਦੇ ਹੋ ਨਾ। ਤੇ ਪਿਛਲੇ ਝੋਟੇ ਨੂੰ ਵੀ ਓਏ ਆਵਾਜ਼ ਚੈੱਕ ਕਰੋ, ਮੇਲਦਾ ਨਾ ਸੱਪ ਜਮਾ ਬੀਟ ਤੇ, ਇਹ ਬੀਟ ਤੇ ਸੱਪ ਮੇਲਦਾ ਨਾ ਉਵੇਂ ਨਾਗ ਮੇਲਦਾ ਆਵਾਜ਼ ਦੇ ਉੱਤੇ ਸਵਰਾਜ ਦੀ। ਤੇ ਜਮਾ ਕੋਕਾ ਪੀਸ ਲਿਆਂਦਾ ਮਿੱਤਰੋ, ਤੰਦੂਰ ਵਾਂਗੂ ਸਾਂਟ ਕੇ ਲਿਆਂਦਾ, ਸਾਂਟ ਕੇ 12-15 ਟਰੈਕਟਰਾਂ ਦੇ ਵਿੱਚੋਂ ਇਹ ਦੋ ਟਰੈਕਟਰ ਹੀ ਆਪਣੇ ਮਨ ਪਸੰਦ ਆਏ ਨੇ ਵੀ ਜਿਹੜੇ ਜਮਾ ਕੋਕਾ ਪੀਸ ਸੀ ਨਾ। ਬਾਕੀ ਆਪਾਂ ਛੱਡ ਤੇ ਵੀ ਚੰਗੇ ਨਹੀਂ ਸੀ ਟਰੈਕਟਰ। ਤੇ ਤੁਹਾਨੂੰ ਆਪਾਂ ਦਿਖਾਉਣਾ ਗਾ ਚੱਲ ਕੇ ਸੰਗਰੂਰ ਵਾਲੇ ਰੋਡ ਦੇ ਉੱਤੇ ਆਪਾਂ ਚੜ੍ਹਨ ਵਾਲੇ ਆ ਬਰਨਾਲੇ ਵਾਲੇ ਤੇ, ਕਿਉਂਕਿ ਸੰਗਰੂਰ ਦੇ ਵਿੱਚ ਤਾਂ ਆਪਾਂ ਫਿਰਦੇ ਆ।
ਇੱਕ ਤਾਂ ਹੰਪ ਜੇ ਆ ਜਾਂਦੇ ਨੇ ਮਿੱਤਰੋ। ਹਾ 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 ਹਾ। ਲਓ ਜੀ, ਟਾਪ ਦੇ ਵਿੱਚ ਖੜਾ ਖੜਾ ਤੁਰ ਪਿਆ ਫਿਰ ਝੋਟਾ। ਕਰੋ ਚੱਕ ਬਾਈ, 100 ਜਣਾ ਪਲੱਸ ਜੋੜ ਦਿਓ YouTube ਦੇ ਉੱਤੇ। YouTube ਆਪਣਾ ਡਾਊਨ ਪੈਂਦਾ ਜਾਂਦਾਗਾ। Facebook ਤੇ ਜਿੰਨੇ ਭਰਾ ਜੁੜੇ ਹੋਏ ਸੀ ਨਾ ਸਾਰੇ ਹੋਏ, ਆਪਾਂ ਉੱਧਰ ਵੀ ਰਿਕੁਐਸਟ ਕਰਾਂਗੇ, ਜਿਹੜਿਆਂ ਨੇ Facebook join ਨਹੀਂ ਕੀਤੀ, ਜੁਆਇਨ ਕਰ ਲਓ, ਫੋਲੋ ਕਰ ਲਓ ਫੇਸਬੁੱਕ ਨਾ। ਤੇ YouTube ਤੇ ਜਿਹੜੇ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਸਭ ਤੋਂ ਪਹਿਲਾਂ ਵੀਡੀਓ ਜਿਹੜੀ YouTube ਦੇ ਉੱਤੇ ਆਉਂਦੀ ਆਪਣੀ, ਸ਼ਾਰਟ ਆ ਜੇ, ਫੁੱਲ ਵੀਡੀਓ ਆ ਜੇ, ਉਹ YouTube ਦੇ ਉੱਤੇ ਹੀ ਆਉਂਦੀ ਹੈਗੀ। ਤੇ ਥੋੜਾ ਜਿਹਾ ਵੀਡੀਓ ਦਾ ਵੀ ਆਪਾਂ ਘਟ ਜਾਂਦਾ ਕੰਮ ਜਦੋਂ ਟਰੈਕਟਰਾਂ ਟਰੂਟਰਾਂ ਦਾ ਕੰਮ ਵੱਧ ਜਾਂਦਾ ਨਾ, ਸਫਾਈ ਸਫੂਈ ਦਾ। ਤੇ ਹੈਲੋ, ਮਾਡਲ ਬਾਬੇ 15 ਗਾ ਮੂਰੇ, ਪਿੱਛੇ 17 ਗਾ, ਦੋਨੇ ਕੋਕਾ ਪੀਸ ਟਰੈਕਟਰ ਨੇ। ਜਿਹੜਾ ਨੀ ਆਪਾਂ ਕੋਕੇ ਕਹਿ ਦਿੰਦੇ ਆ, ਉਹ ਟਰੈਕਟਰ ਨੇਗੇ। ਐ ਲੰਡੂ ਪੰਜੂ ਜਿਹਾ ਟਰੈਕਟਰ ਨਹੀਂ ਲਿਆਂਦਾ। ਚਲੋ ਲਈ ਆ ਜਾ ਕਹਾਂ ਚੱਲ ਕੀ ਖਾਵਾਂਗੇ ਜੋ ਇੱਕ ਅੱਧਾ ਹੋਰ ਲੈ ਕੇ ਫੜ ਕੇ। ਤੇ ਇਧਰਲੀ ਸਾਈਡ ਤੇ 17 ਮਾਡਲ ਆ ਮਿੱਤਰੋ, ਕੋਕਾ ਪੀਸ ਜਮਾ। ਆਪਾਂ ਨਾ ਵੀ ਚੱਕ ਮਿੱਤਰਾ, ਟੋਪਾ ਲੈ ਲਿਆ, ਬਲਾਸਟਰ ਚੋਰੀ ਵੀ ਆ ਗਈ, ਬੜਾਇਚ ਢਾਬਾ। ਮਾਡਲ 15 ਤੇ 17 ਮਿੱਤਰੋ, ਕੋਕਾ ਪੀਸ ਟਰੈਕਟਰ ਨੇ, ਕੋਕਾ ਪੀਸ। ਆਵਾਜ਼ ਚੈੱਕ ਕਰ ਲਓ ਝੋਟੇ ਦੀ, ਜਾਂਦਾ ਮੇਲ ਦਾ। ਇਹ ਮਸਤੂਆਣਾ ਸਾਹਿਬ ਪਹੁੰਚਣ ਵਾਲੇ ਹੋ ਆਪਾਂ। ਸੰਤ ਬਾਬਾ ਆਦਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਨਵਾਂ ਗੁਰਦੁਆਰੇ ਦੇ ਕੋਲ ਮੇਨ ਤੇ ਪਹੁੰਚਣ ਵਾਲੇ ਆ। ਬਟਰੁੱਖਾ ਪਿੰਡ ਆ ਗਿਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਆ ਇਸ ਪਿੰਡ ਤੇ।
ਅੱਜ ਆਪਾਂ ਤਾਂ ਲਾਈਵ ਹੋ ਗਏ ਮਿੱਤਰੋ, ਟਰੈਕਟਰ ਦੇ ਉੱਤੇ ਡੈਕ ਹੈ ਨਹੀਂ ਸੀ ਲੱਗਾ ਲਗਾ ਨਾ, ਕਈ ਵਾਰ ਡੈਕ ਰੁਕਦਾ ਹੋਇਆ ਡੈਕ ਸਾਡੀ ਹੋਣੇ ਹੋਣੇ ਫੁੱਲ, ਤੇ ਕੁਝ ਵੀ ਨਹੀਂ ਸੀਗਾ ਟਰੈਕਟਰ ਦੇ ਉੱਤੇ। ਅੱਜ ਦਰਸ਼ਨ ਕਰਾ ਦਈਏ ਇਹਨਾਂ ਨੇ ਟਰੈਕਟਰਾਂ ਦੇ। ਤੇ ਆਪਣੇ ਆਪਾਂ ਬਹੁਤ ਘੱਟ ਲਾਈਵ ਹੁੰਦੇ ਆ YouTube ਦੇ ਉੱਤੇ ਯਾਰ, YouTube ਦੇ ਉੱਤੇ ਜੁੜ ਜਾ ਕਰੋ ਭਰਾਵੋ ਹਨਾ, ਸਾਰੇ ਭਰਾ YouTube ਦੇ ਉੱਤੇ ਆਪਾਂ ਲਾਈਵ ਹੋਇਆ ਕਰਾਂਗੇ ਯਾਰ, ਤੁਹਾਨੂੰ ਮੈਂ ਕਹਿੰਦੀ ਜਾਣਕਾਰੀ ਦਿੰਦੇ ਰਿਹਾ ਕਰਾਂਗੇ। ਜਿਵੇਂ ਵੀਰ ਮੰਗੀ ਜਾਂਦਾ ਲਵਪ੍ਰੀਤ, ਕਹਾਂ ਪਰੋਂ ਬਾਈ ਸੰਗਰੂਰ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਆ, ਇਹ ਸਾਡਾ ਜ਼ਿਲ੍ਹਾ ਸੰਗਰੂਰ ਆ, ਹੁਣ ਬਰਨਾਲਾ ਬਣ ਗਿਆ, ਤੇ ਪਹਿਲਾ ਜ਼ਿਲ੍ਹਾ ਸਾਡਾ ਸੰਗਰੂਰ ਹੀ ਆ ਭਰਾਵੋ, ਸੰਗਰੂਰ ਦੇ ਵਿੱਚ ਫਿਰਦੇ ਆ। ਤੇ ਬਾਈ ਵਰਗੇ ਦੇਖਦੇ ਲੰਘਦੇ ਆਵਾਜ਼ ਨੂੰ ਚੈੱਕ ਕਰ ਕਰ ਵੀ ਹਾਂ ਹੈਗਾ ਟਰੈਕਟਰ ਦੀ ਆਵਾਜ਼ ਆ ਵਾ। ਇੱਧਰ ਵਿਆਹ ਵੂਹ ਵਾਲੇ ਜਾਈ ਜਾਂਦੇ ਨੇ ਨਾਲ ਉਹ ਚੋਬਰ ਬਲੈਰੋ ਦੇ ਵਿੱਚ, ਪੈਕ ਤੱਕ ਚੱਲਦਾ ਜਾਂਦਾ ਚੋਬਰਾਂ ਦਾ ਬਲੈਰੋ ਜੀ। ਵਿਆਹ ਹੋਏ ਨੇ, ਕੋਟ ਪੈਂਟ ਡਾਏ ਹੋਏ ਨੇ ਚੋਬਰਾਂ ਦੇ। ਆਹ ਇੱਕ ਤਾਂ ਨਾ ਬੰਬ ਵਾਲੀਆਂ ਸੜਕਾਂ ਨੇ ਧਰਨ ਪਾਉਣ ਵਾਲੀ ਕਰਤੀ। ਮਿੱਤਰੋ 15 ਤੇ 17 ਮਾਡਲ ਨੇ ਝੋਟੇ, 15 ਤੇ 17 ਮਾਡਲ ਦੇ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ 70 78 0 8 11 70 70 70 87 70 59 11 ਤੇ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋਗੇ ਟਰੈਕਟਰ ਖਰੀਦਣ ਲਈ। ਮਿੱਤਰੋ ਨਵਾਂ ਕੋਕਾ ਪੀਸ ਲੈ ਕੇ ਆਇਆ ਤੁਹਾਡੇ ਲਈ। ਔਰ ਮੈਂ ਲਾਈਵ ਹੋ ਜੀਏ ਕਰਾ, ਜੁੜ ਜਾਓ ਤੁਸੀਂ ਵੀ ਚੋਬਰੋ। 14 ਜਾਣੇ ਜੁੜ ਗਏ ਭਰਾ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਜੁੜੇ ਹੋ ਨਾ ਭਰਾ। ਸਾਡੇ ਨਾਲ ਲਾਈਵ ਜਿਹਾ ਚੱਲੀ ਜਾਂਦਾ, ਇਹਨਾਂ ਨੇ ਤੁਸੀਂ ਦੱਸੀ ਜਾਂਦੇ ਹੋ ਵੀ ਹਾਂ ਬਈ ਆਪਾਂ ਇੱਥੋਂ ਇੱਥੋਂ ਜੁੜੇ ਹੋਏ ਆਂਗੇ YouTube ਦੇ ਉੱਤੇ, Malwa tractor ਦੇ ਉੱਤੇ। ਸਾਰਿਆਂ ਦਾ ਸਵਾਗਤ ਆ ਮਿੱਤਰੋ, ਜਿੰਨੇ ਵੀ ਭਰਾ ਜੁੜੇ ਹੋਏ ਤੇ ਜੁੜੀ ਜਾਂਦੇ ਨਾ YouTube ਦੇ ਉੱਤੇ। ਵਾਲਿਆਂ ਵਾਲੀ ਟਰੈਕਟਰ ਟੱਕਰਾ ਕਰਕੇ ਪਤਾ ਨਹੀਂ ਲੱਗ ਰਿਹਾ ਵੀ ਵਾਲਿਆਂ ਵਾਲੀ ਆ ਕਿ ਬਈ ਹਾਂ ਵਾਲਿਆਂ ਵਾਲੀ। ਓਕੇ ਜੀ, ਕੱਲਾ ਕਹਿੰਦਾ ਟਰੈਕਟਰ ਦਾ ਮਿੱਤਰੋ ਝੋਟੇ ਵਾਂਗੂ ਚੜਦਾ ਆਉਂਦਾ ਨਾ ਘੋੜੇ ਦੇ ਉੱਤੇ। ਆ ਦੋ ਡਾਏ ਕਰਕੇ ਜਿਹੜਾ ਟਰੈਕਟਰ ਹੈਗਾ ਹੌਲੀ ਰੱਖਣਾ ਪੈਂਦਾ ਹੈਗਾ, ਪਰ ਕਿ 1200 1500 ਚੱਕਰ ਦੇ ਉੱਤੇ ਤੁਰੇ ਆਉਂਦੇ ਨੇ ਟਰੈਕਟਰ। ਤੁਹਾਨੂੰ ਪਤਾ ਨਹੀਂ ਸਮਝ ਆਉਂਦੀ ਉਹ ਪਤਾ ਨਹੀਂ ਨਾ ਆਵਾਜ਼ ਦੇ ਵਿੱਚ ਨਾ, ਸ਼ੋਰ ਸ਼ਰਾਬਾ ਵੀ ਬਹੁਤ ਜ਼ਿਆਦਾ ਹੈਗਾ।
ਲਓ ਜੀ, ਮਾਸਟਵਾਣਾ ਸਾਹਿਬ ਪਹੁੰਚਣ ਵਾਲੇ ਆ ਗਏ ਮਿੱਤਰੋ। ਧੰਨ ਧੰਨ ਸੰਤ ਬਾਬਾ ਅਸਰ ਸਿੰਘ ਜੀ ਮਾਸਟਵਾਣਾ ਸਾਹਿਬ ਨਾਲ ਦੇ ਕਹਿੰਦੇ ਵੀ ਗੁਰਦੁਆਰੇ ਦੇ ਕੋਲ ਮੇਨ ਆ ਜਿਹੜਾ ਰੋਡ ਦੇ ਉੱਪਰ ਆ, ਉੱਥੇ ਪਹੁੰਚ ਗਏ ਮਾਸਟਵਾਣਾ ਸਾਹਿਬ। ਮਾਡਲ ਬਾਈ 15 ਤੇ 17 ਗਏ। 15 ਮਾਡਲ ਇੱਕ ਘਰੇ ਖੜਾ, ਇੱਕ ਆਹ ਲਈ ਜਾਂਦੇ ਝੋਟਾ, ਪਿੱਛੇ 17 ਮਾਡਲ ਪਾਇਆ ਹੋਇਆ, ਇੱਕ 60 55 ਖੜਾ ਗਾ। ਟਰੈਕਟਰ ਦਾ ਆਈ ਚਲਾਈ ਚੱਲੀ ਜਾਂਦੀ ਆ ਭਰਾਵੋ। ਕਿਸੇ ਵੀ ਵੀਰ ਭਰਾ ਨੇ ਟਰੈਕਟਰ ਖਰੀਦਣਾ ਹੁੰਦਾ ਤਾਂ ਸੰਪਰਕ ਕਰ ਲਿਆ ਕਰੋ, ਕਿਉਂਕਿ ਆਪਾਂ ਚੁਣਵੇਂ ਜਿਹੇ ਟਰੈਕਟਰ ਹੀ ਲੈ ਕੇ ਆਉਣੇ ਹੁੰਦੇ ਆ, ਲੈ ਕੇ ਉਹ ਆਉਣੇ ਹੁੰਦੇ ਆ ਜਿਹੜੇ ਜਮਾਂ ਕੋਕਾ ਪੀਸ ਹੁੰਦੇ ਨੇ। ਮਾਡਲ ਤੁਹਾਨੂੰ ਆਪਾਂ ਫੇਰ ਦੱਸ ਦਿੰਦੇ ਆ, 15 ਤੇ 17 ਕੋਕਾ ਪੀਸ ਟਰੈਕਟਰ ਨੇਗੇ, ਚੈੱਕ ਕਰ ਸਕਦੇ ਹੋ ਲਾਈਟਾਂ ਦੀ ਸਾਈਨਿੰਗ ਦੇ ਵਿੱਚ। ਇੱਕ ਪਿੱਛੇ ਪਾਇਆ ਝੋਟਾ। ਤੇ 28 ਜਾਣੇ ਹੋ ਗਏ ਮਿੱਤਰੋ, 100 ਜਾਣੇ ਤੋਂ ਪਲੱਸ ਆ ਜਿਹੜਾ ਲਾਈਵ ਆ ਉਹ ਚਲਾ ਦਿਓ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਆਪਣਾ 1 ਲੱਖ ਬੰਦਾ YouTube ਦੇ ਉੱਤੇ ਕਰ ਦਿਓ ਕਰਾਂ, ਬਹੁਤ ਘੱਟ ਸਮੇਂ ਦੇ ਵਿੱਚ ਚੱਕ ਦਿਓ ਕਰਾਂ। 12,000 ਬੰਦੇ ਦੀ ਘਾਟ ਆਪਾਂ ਨੂੰ 1 ਲੱਖ ਹੋਣਾ ਪੂਰਾ ਹੋਣ ਦੇ ਵਿੱਚ, ਤੇ YouTube ਦੇ ਉੱਤੇ 1 ਲੱਖ ਬੰਦਾ ਸਬਸਕ੍ਰਾਈਬਰ ਕਰਾ ਦਿਓ ਕਰਾਂ। ਤੇ ਵਾਹਿਗੁਰੂ ਜਰੂਰ ਲਿਖੋ ਮਿੱਤਰੋ। ਧੰਨ ਧੰਨ ਸੰਤ ਬਾਬਾ ਆਦਰ ਸਿੰਘ ਜੀ ਮਾਸਟਵਾਣਾ ਸਾਹਿਬ ਵਾਲਿਆਂ ਦੇ ਕਾਰ ਕਿਰਪਾ ਦੇ ਨਾਲ ਗੁਰਦੁਆਰੇ ਕੋਲੇ ਪਹੁੰਚ ਚੁੱਕੇ ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ। ਆ ਗਿਆ ਗੁਰਦੁਆਰਾ ਮਾਸਟਵਾਣਾ ਸਾਹਿਬ ਸੰਗਰੂਰ। ਕਿਵੇਂ ਆ ਬਾਈ? ਵਧੀਆ ਵਧੀਆ ਬਾਈ ਸਣੀ। ਆ ਗਿਆ ਕੱਟਾਂ ਦੇ ਵਿਚਾਲੇ ਜਿਹੜੇ ਗੱਡੀਆਂ ਢਾਲ ਲੈਂਦੇ ਨਾ, ਬਾਹਲਾ ਔਖਾ ਇਹ ਕੰਮ। ਵਾਹਿਗੁਰੂ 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 ਲਿਖਤਾ ਬਾਈ ਨੇ। ਬਾਈ ਮਾਡਲ 15 ਤੇ 17 ਨੇ ਟਰੈਕਟਰ ਦੋਨੇ, 15 ਤੇ 17। ਦੇਖੋ ਕੱਲੇ ਹੱਥ ਦੇ ਨਾਲ ਝੂਲਦਾ ਹੁੰਦਾ ਝੋਟਾ ਇਹਦੀ ਵੀ। ਉਹ ਨੀ ਕਹਿੰਦਾ ਅਰਜਨ ਢਿੱਲੋਂ ਕਹਿੰਦਾ ਮੱਝੂ ਕੇ ਬਲੱਡ ਲਾਈਨ ਚੱਲਦੀ ਤੇ ਘੋੜਾ 1 ਕਰੋੜ ਦਾ ਨਹੀਂ ਦੁੱਖ ਤੋੜਦਾ। ਇਹ ਦੁੱਖ ਤੋੜਨ ਵਾਲੇ ਝੋਟੇ ਨੇ ਮਿੱਤਰੋ ਦੋਨੇ ਹੀ। 15 ਤੇ 20 ਤੱਕ ਵੀ ਕੋਈ ਵੀ ਹਾਂ ਹਾਂ ਬਾਈ, ਝੋਟਿਆਂ ਦੀ ਵੈਣ ਆ, ਨਵਿਆਂ ਦੀ ਵੀ ਬਣ ਜਾਂਦੀ ਆ। ਤੇ ਉਹ ਗੱਡੀ ਖੜੀ ਆ ਸਾਡੀ। ਹੈਲੋ ਹੈਲੋ, ਚੰਗਾ ਮਿੱਤਰੋ, ਹੁਣ ਆਪਾਂ ਫੇਸਬੁੱਕ ਤੇ ਲਾਈਵ ਹੁੰਨੇ ਆਂਗੇ, ਆ ਜਾਓ ਕਰਾਂ।